PSK media group ਨਾਲ ਜੁੜੇ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮਿੱਤਰੋ ਪਿਆਰਿਓ, ਪੰਜਾਬੀਆਂ ਨੇ ਬਹੁਤ ਪ੍ਰਵਾਸ ਕੀਤਾ। ਵੀਰ ਦਵਿੰਦਰ, ਜਿਹੜਾ ਗਾਇਕੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ, ਉਹ ਵੀ ਬਸ ਇਹੀ ਸੁਪਨੇ ਲੈ ਕੇ ਆਪਣੇ ਪਰਿਵਾਰ ਸਮੇਤ ਇੱਥੇ ਮੂਵ ਹੋਏ ਹੋਣਗੇ ਕਿ ਚਲੋ ਯਾਰ, ਪੰਜਾਬ ਦੇ ਵਿੱਚ ਬੜਾ ਹੀ ਕੁਛ ਇਹੋ ਜਿਹਾ ਚੱਲ ਰਿਹਾ, ਜਿੰਨਾ ਮਰਜ਼ੀ ਕੰਮ ਕਰ ਲਓ, ਬਰਕਤ ਹੈ ਨਹੀਂ ਗੀ ਜਾਂ ਲਾਈਫ ਹੈ ਨਹੀਂ ਗੀ ਜਾਂ ਅਸੀਂ ਸਿਕਿਉਰ ਨਹੀਂ ਜਾਂ ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਦੇ ਫਿਊਚਰ ਨੂੰ ਲੈ ਕੇ ਬੜਾ ਕੁਝ ਸੋਚ ਕੇ ਬੰਦੇ ਇੱਥੇ ਮੂਵ ਹੋਇਆ ਵਿਚਾਰਾ। ਪਰ ਉਸ ਬੰਦੇ ਨੂੰ ਕੀ ਪਤਾ ਸੀਗਾ ਕਿ ਪੰਜਾਬੀ ਤਾਂ ਉੱਥੇ ਵੀ ਬਹੁਤ ਪਹੁੰਚ ਚੁੱਕੇ ਨੇ ਤੇ ਪੰਜਾਬੀ ਜਿੱਥੇ ਜਾਂਦੇ ਨੇ ਆਪਣੀਆਂ ਆਦਤਾਂ ਲੈ ਕੇ ਜਾਂਦੇ ਨੇ। ਦੁੱਖ ਦੀ ਗੱਲ ਆ ਕਿ ਫਿਰੌਤੀਆਂ ਦੇਣ ਵਾਲੇ ਵੀ ਅਸੀਂ, ਫਿਰੌਤੀਆਂ ਮੰਗਣ ਵਾਲੇ ਵੀ ਅਸੀਂ, ਗੋਲੀਆਂ ਚਲਾਉਣ ਵਾਲੇ ਵੀ ਅਸੀਂ ਤੇ ਮਾਰਨ ਵਾਲੇ ਵੀ ਅਸੀਂ। ਚੋਰੀਆਂ ਦੇ ਵਿੱਚ ਵੀ ਸਾਡਾ ਸਭ ਤੋਂ ਅੱਗੇ ਨਾਮ ਤੇ ਪਰਿਵਾਰਾਂ ਨੂੰ ਮਾਰਨ ਵਿੱਚ ਵੀ ਅਸੀਂ ਅੱਗੇ ਆ। ਕੋਈ ਤੀਵੀਂ ਨੂੰ ਮਾਰੀ ਜਾਂਦਾ, ਕੋਈ ਤੀਵੀਂ ਆਪਣੇ ਪਤੀ ਨੂੰ ਮਾਰੀ ਜਾਂਦੀ ਹੈ। ਸੋ ਬੜਾ ਹੀ ਕੁਝ ਸਾਡੀ ਕਮਿਊਨਿਟੀ ਦੇ ਵਿੱਚ ਹੋ ਰਿਹਾ ਹੈ, ਦੁੱਖਦਾਇਕ ਆ, ਚਿੰਤਤ ਆ ਅਸੀਂ। ਬੰਦਾ ਫਿਰ ਇਦੂੰ ਗਾਂਹ ਕਿੱਥੇ ਜਾਵੇ ਦੱਸੋ? ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣਾ ਮੁਲਕ, ਆਪਣਾ ਕਸਬਾ, ਆਪਣਾ ਪਿੰਡ, ਆਪਣੇ ਯਾਰ ਦੋਸਤ, ਭੈਣ ਭਰਾ, ਮਾਂ ਪਿਓ ਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਚਲ ਜਾਈਏ। ਜੇ ਸਾਡੇ ਆਪਣੇ ਮੁਲਕ ਜਾਂ ਆਪਣੇ ਸੂਬੇ ਦੇ ਵਿੱਚ ਸਾਰਾ ਹੀ ਕੁਝ ਸੈੱਟ ਹੋਵੇ ਤੇ ਕਿਉਂ ਜਾਈਏ ਅਸੀਂ? ਸੋ ਵੀਰ ਦਵਿੰਦਰ ਜੀ ਅੱਜ ਮੇਰੇ ਨਾਲ ਜੁੜ ਚੁੱਕੇ ਨੇ, ਦੇਖਦੇ ਹਾਂ ਕੀ ਉਹਨਾਂ ਦੇ ਸੂਰਤ ਹਾਲ ਹੈ, ਕੀ ਕੀ ਹੋਇਆ, ਸਾਰਾ ਉਹਨਾਂ ਦੇ ਕੋਲੋਂ ਵੇਰਵਾ ਲਵਾਂਗੇ। ਪਰ ਮੈਂ ਬਹੁਤ ਸਾਰੇ ਸਵਾਲ ਨਹੀਂ ਪੁੱਛਾਂਗਾ ਕਿਉਂਕਿ ਉਹਨਾਂ ਦੇ ਪਰਿਵਾਰ ਦੀ ਸੇਫਟੀ ਵਾਸਤੇ ਕੁਛ ਇੱਕ ਸਵਾਲ ਆ ਮੇਰੇ ਮਨ ਦੇ ਵਿੱਚ ਹੋਣਗੇ, ਪਰ ਮੈਂ ਪੁੱਛਾਂਗਾ ਨਹੀਂ। ਤੇ ਲਓ ਫਿਰ ਗੱਲ ਕਰਦੇ ਹਾਂ ਵੀਰ ਦਵਿੰਦਰ ਜੀ ਦੇ ਨਾਲ। ਹਾਂਜੀ ਦਵਿੰਦਰ ਸਾਹਿਬ, ਸਤਿ ਸ਼੍ਰੀ ਅਕਾਲ ਭਾਜੀ। ਵੀਰ ਦਵਿੰਦਰ ਜੀ, ਬਹੁਤ ਬਹੁਤ ਜੀ ਆਇਆਂ PSK media ਤੇ।
ਸੋ PSK media group ਵੱਲੋਂ ਔਰ ਮੇਰੇ ਪਰਮਜੀਤ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ PSK media ਦਾ ਤੇ ਜਿੰਨੇ ਵੀ ਸਾਰੀ ਟੀਮ ਹੈ, ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰੀ ਆਵਾਜ਼ ਬਣੇ ਹੋ, ਬਹੁਤ ਮਿਹਰਬਾਨੀ ਤੁਹਾਡੀ।
ਬਿਲਕੁਲ ਭਾਜੀ, ਅਸੀਂ ਬੜਾ ਮੈਨੂੰ ਅਫਸੋਸ ਹੋਇਆ ਭਾਜੀ, ਮੈਂ ਖਬਰ ਜੋ ਸੁਣੀ ਕਿ ਤੁਹਾਡੇ ਇੱਥੇ ਤੁਸੀਂ, ਮੈਨੂੰ ਐਕਚੁਅਲੀ ਪਤਾ ਨਹੀਂ ਤੁਸੀਂ ਕੈਨੇਡਾ ਮੂਵ ਹੋ ਚੁੱਕੇ ਹੋ, ਤੇ ਜਿੱਦਣ ਇਹ ਖਬਰ ਆਈ ਉਦਣ ਹੀ ਪਤਾ ਲੱਗਾ। ਬੜਾ ਹੀ ਅਫਸੋਸ ਹੋਇਆ ਕਿ ਕਲਾਕਾਰ ਕੀ ਸੁਪਨੇ ਲੈ ਕੇ ਆਉਂਦਾ ਆਪਣੇ ਬੱਚਿਆਂ ਸਮੇਤ ਵੀ ਚਲੋ ਅਸੀਂ ਕਿਸੇ ਚੰਗੇ ਮੁਲਕ ਦੇ ਵਿੱਚ ਜਾਂਦੇ ਹਾਂ, ਸਾਡੇ ਪੰਜਾਬ 'ਚ ਜੋ ਕੁਝ ਹੋ ਰਿਹਾ ਉਹਨਾਂ ਚੀਜ਼ਾਂ ਤੋਂ ਬਚ ਜਾਵਾਂਗੇ, ਪਰ ਅਸੀਂ ਇਹ ਭੁੱਲ ਜਾਂਦੇ ਕਿ ਉੱਥੇ ਵੀ ਪੰਜਾਬੀ ਜਾ ਚੁੱਕੇ ਨੇ ਔਰ ਆਪਣੀਆਂ ਆਦਤਾਂ ਸਾਰਾ ਕੁਝ, ਜਿਵੇਂ ਮੈਂ ਕਿਹਾ ਸੀ ਕਿ ਨਾਲ ਹੀ ਲੈ ਕੇ ਜਾਂਦੇ ਨੇ। ਬੜਾ ਅਫਸੋਸ ਹੈ ਭਾਜੀ ਜੋ ਤੁਹਾਡੇ ਨਾਲ, ਤੁਹਾਡੇ ਪਰਿਵਾਰ ਤੇ ਗੋਲੀਆਂ ਗੋਲੀਆਂ ਚੱਲੀਆਂ ਨੇ ਘਰ ਦੇ ਵਿੱਚ। ਸ਼ੁਕਰ ਹੈ ਮਾਲਕ ਦਾ, ਤੁਸੀਂ ਦੱਸਿਆ ਕਿ ਉਦੋਂ ਘਰ ਨਹੀਂ ਸੀ ਤੁਸੀਂ, ਸ਼ੁਕਰ ਹੈ ਨੁਕਸਾਨ ਹੋਣੋਂ ਬਚ ਗਿਆ। ਪਰ ਮੈਂ ਚਾਹੁੰਦਾ ਕਿ ਸਾਰਾ ਸੂਰਤ ਹਾਲ ਦੱਸੋ ਤੇ ਕੀ ਕੀ ਹੋਇਆ ਸੀ ਔਰ ਕਦੋਂ ਸੀਗਾ ਇਹ ਸਾਰਾ ਹਾਦਸਾ ਹੋਇਆ।
ਭਾਜੀ, ਇਹ 6 ਜਨਵਰੀ ਨੂੰ ਸਾਰਾ ਇਹ ਹੋਇਆ ਜੀ। 6 ਜਨਵਰੀ ਨੂੰ ਮੈਂ ਘਰ ਤੋਂ ਕੰਮ ਲਈ ਗਿਆ, ਕੰਮ ਤੇ ਜਾ ਕੇ ਬਸ ਜਾ ਕੇ ਲੱਗਿਆ ਕੰਮ ਤੇ, ਤੇ ਮੇਰੇ ਫੋਨ ਤੇ ਇੱਕ ਮੈਸੇਜ ਆਈ ਜਾਂਦਾ ਸੀਗਾ ਵੀ ਫੋਨ ਆਈ ਜਾਂਦਾ ਸੀ।
ਜੀ। ਹੂੰ ਹੂੰ।
ਚਲੋ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਬੈਕ ਕਾਲ ਆਪਣਾ, ਮੈਂ ਤੁਹਾਨੂੰ ਬੈਕ ਮੈਸੇਜ ਕਰਦਾ।
ਜੀ।
ਤੇ ਜਦੋਂ ਉਹਨਾਂ ਨੇ ਫੇਰ ਮੈਨੂੰ ਕਹਿੰਦੇ ਵੀ ਅਰਜੈਂਟ ਹੈ, ਚਲੋ ਮੈਂ ਫੋਨ ਲਾਇਆ ਜੀ।
ਜੀ।
ਤੇ ਉਹ ਫੋਨ ਤੇ ਮੈਨੂੰ ਕਹਿੰਦੇ ਵੀ ਮੈਂ ਇੱਦਾਂ ਇੱਦਾਂ ਕਰਕੇ ਵੀ ਬਟਾਲੇ ਤੋਂ ਕੋਈ ਬੋਲਦਾ, ਤੇ ਤੂੰ ਆਪਣਾ 5 ਲੱਖ ਡਾਲਰ ਤੈਨੂੰ ਦੇਣਾ ਪੈਣਾ, ਪਹਿਲਾਂ ਗੱਲ ਸੁਣੀ ਜਾਈਂ ਹੁਣ ਸਾਡੀ।
ਹੂੰ ਹੂੰ।
ਮੈਂ ਕਿਹਾ ਜੀ ਚਲੋ ਗੱਲ ਸੁਣਾਓ ਜੀ, ਮੈਨੂੰ 5 ਲੱਖ ਵੀ ਕਾਹਦਾ ਦੇਣਾ ਜਾਂ ਕੋਈ ਕੀ ਹੈਗਾ ਸਿਸਟਮ?
ਅੱਛਾ। ਜੀ।
ਕਹਿੰਦੇ 5 ਲੱਖ ਦੂਜੇ ਮੇਰੇ ਇੱਕ ਬ੍ਰਦਰ ਨਾਲ ਗੱਲ ਕਰ, ਉਹ ਤੈਨੂੰ ਦੱਸਦਾ ਵੀ 5 ਲੱਖ ਰੁਪਈਆ ਕਿ ਡਾਲਰ ਹੈ। ਚਲੋ ਉਹਨਾਂ ਨੇ ਗੱਲ ਕੀਤੀ ਜਿਹੜੇ ਦੂਜੇ ਸੀਗੇ ਭਾਜੀ, ਕਹਿੰਦੇ ਵੀਰੇ ਵੀ 5 ਲੱਖ ਡਾਲਰ ਦੀ ਗੱਲ ਕਰਦੇ ਆ, ਇੱਦਾਂ ਇੱਦਾਂ ਕਰਕੇ ਵੀ ਤੈਨੂੰ ਦੇਣਾ ਹੀ ਪੈਣਾ।
ਅੱਛਾ। ਹੂੰ ਹੂੰ।
ਮੈਂ ਕਿਹਾ ਵੀ ਮੇਰੇ ਕੋਲੇ ਪੈਸੇ ਕਿੱਥੇ ਆ? ਕਹਿੰਦੇ ਸਾਡੇ ਕੋਲੇ ਪੱਕੀ ਰਿਪੋਰਟ ਆ। ਮੈਂ ਕਿਹਾ ਤੁਸੀਂ ਆਪਦੀ ਰਿਪੋਰਟ ਨੂੰ ਵੀਰੇ ਪ੍ਰੋਪਰ ਤਰੀਕੇ ਨਾਲ ਪਤਾ ਕਰ ਲਓ ਉਹਦਾ, ਵੀ ਮੇਰੇ ਕੋਲੇ ਇੰਨੇ ਪੈਸੇ ਨਹੀਂ ਹੈਗੇ। ਵੀ ਮੈਂ ਸਮਾਲ ਬਿਜ਼ਨਸ ਹੈ, ਸਮਾਲ ਆਪਦਾ ਆਪ ਤੜਕਿਓਂ ਲੈ ਕੇ ਕੰਮ ਤੇ ਜਾਂਦੇ, ਹੱਥ ਨੇ ਲਿਬੜੇ ਆਉਣੇ ਆ।
ਜੀ। ਬਿਲਕੁਲ ਜੀ, ਬਿਲਕੁਲ ਜੀ,
ਤੇ ਕਹਿੰਦੇ ਵੀ ਨਹੀਂ ਨਹੀਂ, ਤੇਰੇ ਕੋਲੇ ਪੈਸੇ ਹੈਗੇ, ਤੁਹਾਨੂੰ ਦੇਣੇ ਪੈਣੇ ਆ ਜੀ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਦੀਆਂ ਕਾਲਾਂ ਨੈਕਸਟ ਡੇ, ਫਿਰ ਉਸ ਤੋਂ ਬਾਅਦ 5-7 ਦਿਨ ਲਗਾਤਾਰ ਉਹਨਾਂ ਦੀਆਂ ਕਾਲਾਂ ਆਈ ਗਈਆਂ ਵੀ ਪੈਸੇ ਦੇ ਦਿਓ, ਪੈਸੇ ਦੇ ਦਿਓ।
ਹੂੰ।
ਮੈਂ ਕਿਹਾ ਵੀ ਮੇਰੇ ਕੋਲੇ ਵਾਕਿਆ ਹੀ ਪੈਸੇ ਹੈ ਨਹੀਂ ਕਿ ਵੀ ਮੈਂ ਕਿੱਥੋਂ ਦੇਵਾਂ।
ਅੱਛਾ।
ਤਾਂ ਫਿਰ ਉਸ ਤੋਂ ਬਾਅਦ ਕਹਿੰਦੇ ਚਲੋ ਹੁਣ ਕੁਛ ਕਰਕੇ ਤੇਰੇ ਤੋਂ ਪੈਸੇ ਮੰਗਾਂਗੇ।
ਹਾਂ, ਕੁਛ ਪਤਾ ਲੱਗਦਾ ਸੀ ਕਿੱਥੋਂ?
ਉਸ ਤੋਂ ਬਾਅਦ ਫਿਰ ਉਹਨਾਂ ਨੇ, ਹਾਂਜੀ ਹਾਂਜੀ ਹਾਂਜੀ
ਹਾਂਜੀ, ਸੌਰੀ, ਹਾਂਜੀ ਬੋਲੋ। ਕੋਈ ਨਹੀਂ, ਤੁਸੀਂ ਪੂਰੀ ਕਰੋ ਗੱਲ। ਹਾਂਜੀ।
ਹਾਂਜੀ, ਤੁਸੀਂ ਵਿੱਚ ਦੀ ਕਰ ਲਓ ਗੱਲ, ਕੋਈ ਗੱਲ ਨਹੀਂ।
ਹਾਂਜੀ, ਮੈਂ ਕਿਹਾ ਕੁਛ ਪਤਾ ਲੱਗਦਾ ਸੀ ਕਿੱਥੋਂ ਦੇ ਨੰਬਰ ਨੇ ਜਾਂ ਕੌਣ, ਕੋਈ ਆਵਾਜ਼ ਦੀ ਪਹਿਚਾਣ ਹੁੰਦੀ ਹੋਵੇ ਮਾੜੀ ਮੋਟੀ?
ਹਾਂਜੀ, ਉਹ ਨੰਬਰ ਭਾਜੀ ਬਾਹਰ ਦੇ ਹੀ ਸੀਗੇ ਜੀ ਕਿਤੇ, ਜਿਵੇਂ +44, +33, +35, ਐਦਾਂ ਦੇ ਨੰਬਰਾਂ ਤੋਂ ਕਾਲਾਂ ਆਉਂਦੀਆਂ ਰਹੀਆਂ ਜੀ। ਹਾਂਜੀ।
ਅੱਛਾ, ਤੇ ਬੋਲਦੇ ਪੰਜਾਬੀ ਸੀ?
ਬੋਲਦੇ ਪੰਜਾਬੀ ਸੀ, ਪੰਜਾਬੀ ਭਰਾ ਸੀ, ਸਾਰਾ ਬੋਲੀ ਗਏ ਆ। ਕਹਿੰਦੇ ਵੀਰੇ ਤੇਰੇ ਗਾਣੇ ਵੀ ਸੁਣਦੇ ਰਹੇ ਆ ਹੋਰ। ਮੈਂ ਕਿਹਾ ਯਾਰ ਵੀ ਤੁਸੀਂ ਗਾਣੇ ਸੁਣਦੇ ਰਹੇ ਹੋ, ਫਿਰ ਮੇਰੇ ਨਾਲ ਹੀ ਥੋੜ੍ਹੀ ਧੱਕਾ ਕਰਨਾ।
ਅੱਛਾ। ਹਾਂ, ਦੱਸੋ ਯਾਰ, ਕਮਾਲ।
ਤੇ ਕਹਿੰਦੇ ਵੀ ਨਹੀਂ ਨਹੀਂ ਨਹੀਂ, ਤੈਨੂੰ ਆਪਣਾ ਸਾਡੀ ਵੀ ਮਜਬੂਰੀ ਹੈ, ਕਹਿੰਦੇ ਸਾਨੂੰ ਵੀ ਕਿਸੇ ਨੇ ਉੱਪਰੋਂ ਕਿਹਾ ਹੋਇਆ ਤੇ ਸਾਡੀ ਮਜਬੂਰੀ ਹੈ, ਉਹ ਤਾਂ ਤੇਰੇ ਤੋਂ ਲੈਣੀ ਹੀ ਲੈਣੇ ਆ।
ਉੱਪਰੋਂ ਕਿਹਾ ਪਿਆ, ਮਤਲਬ ਉਹਨਾਂ ਨੇ ਕਿਹਾ ਇਦਾਂ ਵੀ ਉੱਪਰੋਂ ਕਿਹਾ ਹੋਇਆ ਸਾਨੂੰ ਵੀ ਕਿਸੇ ਨੇ?
ਹਾਂਜੀ ਹਾਂਜੀ ਹਾਂਜੀ, ਕਿਹਾ ਵੀ ਸਾਡੀ ਵੀ ਮਜਬੂਰੀ ਹੈ ਵੀ ਤੈਨੂੰ ਦੇਣੇ ਹੀ ਪੈਣੇ ਆ, ਵੀ ਊਂ ਤਾਂ ਤੇਰਾ ਸੁਣਦੇ ਰਹੇ ਹਾਂ ਅਸੀਂ, ਤੇਰਾ ਵੀ ਅਸੀਂ ਤੈਨੂੰ ਜਾਣਦੇ ਹਾਂ, ਚੱਲ ਤੂੰ ਕਹਿੰਦੇ ਬੰਦਾ ਵੀ ਠੀਕ ਹੈ, ਬੰਦਾ ਵੀ ਵਧੀਆ ਹੈ, ਤਾਰੀਫਾਂ ਵੀ ਕਰੀਆਂ ਉਹਨਾਂ ਨੇ ਬਹੁਤ ਜ਼ਿਆਦੇ।
ਅੱਛਾ। ਅੱਛਾ, ਇਹ ਵੀ ਗੱਲਾਂ ਕਹੀਆਂ ਉਹਨਾਂ ਨੇ, ਬੰਦਾ ਵੀ ਠੀਕ ਆ, ਤੁਹਾਡੇ ਗਾਣੇ ਵੀ ਸੁਣਦੇ ਆ।
ਤੇ ਇਹਨਾਂ, ਹਾਂਜੀ ਹਾਂਜੀ ਹਾਂ, ਇਹ ਵੀ ਗੱਲਾਂ ਕਹੀਆਂ ਨਾਲ ਹੀ।
ਅੱਛਾ।
ਤੇ ਫਿਰ ਮੈਂ ਉਹਨਾਂ ਨੂੰ ਰਿਕੁਐਸਟ ਹੀ ਕਰੀ ਜਾਂਦਾ, ਮੈਂ ਤਾਂ ਅੱਜ ਤੱਕ ਵੀ ਰਿਕੁਐਸਟ ਹੀ ਕਰੀ ਜਾਂਦਾ ਵੀ ਵੀਰੇ ਪੈਸੇ ਹੈ ਨਹੀਂ ਗੇ, ਮੈਂ ਕਿੱਥੋਂ ਦੇ ਦਿਆਂ।
ਜੀ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ 10 ਕੁ ਦਿਨ ਕਾਲ ਨਹੀਂ ਆਈ ਲਗਭਗ ਜੀ।
ਹੂੰ।
ਤੇ ਜਦੋਂ ਉਹਨਾਂ ਨੇ ਮੈਨੂੰ ਕਹਿ ਤਾ ਸੀਗਾ ਵੀ ਤੇਰੇ ਤੇ ਹੁਣ ਕਾਰਵਾਈ ਕੁਛ ਨਾ ਕੁਛ ਪਾ ਕੇ ਤੇ ਫਿਰ ਉਹ ਤੋਂ ਬਾਅਦ ਤੈਨੂੰ ਦੱਸਾਂਗੇ ਅਸੀਂ। ਫਿਰ ਉਹਨਾਂ ਨੇ 24 ਜਨਵਰੀ ਨੂੰ ਫਾਇਰਿੰਗ ਕੀਤੀ ਹੈ ਜੀ ਘਰ ਤੇ।
ਹੂੰ।
ਤੇ ਦੋ ਜਣੇ ਆਏ ਆ।
ਹਾਂ ਹਾਂ
ਜਿਨ੍ਹਾਂ ਕੋਲੇ ਪੈਦਲ ਹੀ ਆਏ ਆ ਉਹ, ਸ਼ਾਇਦ ਨਾ ਮੇਰੇ ਘਰ ਦੇ ਨੇੜੇ ਇੱਕ ਕੋਈ ਪਾਰਕ ਹੈ, ਉਹਦੇ ਵਿੱਚ ਦੀ।
ਮੈਂ ਦੇਖੀਆਂ ਫੁਟੇਜ, ਉਹ ਤੇ ਮੁੰਡੇ ਵੀ ਹਲਕੇ ਹਲਕੇ ਜਿਹੇ ਲੱਗਦੇ, ਮੈਂ ਦੇਖੇ ਗੋਲੀਆਂ ਚਲਾਉਂਦੇ ਸ਼ਰੇਆਮ।
ਉਹ ਬਿਲਕੁਲ ਹੀ ਛੋਟੇ ਬੱਚੇ ਆ ਜੀ, ਛੋਟੇ ਬੱਚੇ ਆ, ਜਿਵੇਂ ਸਟੂਡੈਂਟ ਹੋਣ ਜਾਂ ਹੋਰ ਐਦਾਂ ਦਾ ਮਤਲਬ।
ਹਾਂ ਹਾਂ, ਸਟੂਡੈਂਟਸ ਟਾਈਪ ਦੇ।
ਹਾਂਜੀ ਹਾਂਜੀ ਹਾਂਜੀ, ਵੀ ਸ਼ਾਇਦ ਉਦਾਂ ਦੇ ਕੋਈ ਬੱਚੇ ਹਲਕੇ।
ਪਰ ਜਿਹੜੀ ਗੱਲ ਤੁਸੀਂ ਕਹੀ, ਜਿਹੜੀ ਗੱਲ ਤੁਸੀਂ ਵੀਰ ਦਵਿੰਦਰ ਭਾਜੀ ਕਹੀ ਆ ਕਿ ਉਹ ਕਹਿੰਦੇ ਵੀ ਸਾਡੀ ਵੀ ਮਜਬੂਰੀ ਆ, ਸਾਨੂੰ ਕਿਹਾ ਗਿਆ, ਇਹਦਾ ਮਤਲਬ ਆ ਕਿ ਉਹਨਾਂ ਕੋਲੋਂ ਲੋਕਾਂ ਨੇ ਬੱਚੇ ਅੱਗੇ ਹਾਇਰ ਕੀਤੇ ਹੋਏ ਨੇ।
ਹਾਂਜੀ ਹਾਂਜੀ। ਹੁਣ ਦੇਖੋ ਜੀ, ਇਹੀ ਚੀਜ਼ ਕਰੀ ਹੋਈ ਹੈ ਜੀ ਉਹਨਾਂ ਨੇ, ਉਹ ਵੀ ਸ਼ਾਇਦ ਹੋ ਸਕਦਾ ਕਿਸੇ ਨੇ ਹਾਇਰ ਕੀਤੇ ਹੋਣ ਜੀ, ਜਾਂ ਪਤਾ ਨਹੀਂ ਹੈ ਜੀ ਇਸ ਚੀਜ਼ ਦਾ ਤਾਂ।
ਉਹੀ ਆ ਨਾ, ਜਿੱਦਾਂ ਜਿੱਦਾਂ ਤੁਸੀਂ ਕਹਿ ਰਹੇ ਹੋ, ਜੇ ਉਹਨਾਂ ਨੇ ਕਿਹਾ ਆ ਤੁਹਾਨੂੰ ਕਿ ਸਾਡੀ ਵੀ ਮਜਬੂਰੀ ਆ, ਸਾਨੂੰ ਕਿਹਾ ਗਿਆ ਤੁਹਾਡੇ ਤੇ ਆਹ ਗੱਲਾਂ ਕਰਨ ਨੂੰ, ਆਹ ਫਾਇਰ ਕਰਨ ਨੂੰ, ਜਾਂ ਜੋ ਵੀ ਤੁਹਾਡੇ ਤੋਂ ਮਤਲਬ ਪੈਸੇ ਲੈਣ ਵਾਸਤੇ, ਇਹਦਾ ਮਤਲਬ ਇਹੀ ਆ ਕਿ ਪਿੱਛੇ ਉਹਦੇ ਕੋਈ ਬੰਦੇ ਹੈਗੇ ਨੇ, ਉਹਨਾਂ ਨੇ ਹਾਇਰ ਕੀਤੇ ਹੋਏ ਨੇ ਬੱਚੇ, ਹਨਾ?
ਆਪ ਹਾਂਜੀ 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 ਹਾਂਜੀ। ਬਸ ਉਹ ਕਈ ਵਾਰੀ ਭਾਜੀ ਹੋ ਸਕਦਾ, ਕਈ ਵਾਰੀ ਵੈਸੇ ਹੀ ਬੰਦਾ ਕਹਿ ਦਿੰਦਾ ਹੈ ਜਾਂ ਹੋਰ ਹੋਣਗੇ ਵੀ ਕਿ ਨਾ ਹੋਣਗੇ, ਆਪਾਂ ਨੂੰ ਇਸ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ ਜੀ।
ਬਿਲਕੁਲ ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਦੋ ਹਲਕੇ ਜਿਹੇ ਬੱਚੇ ਸੀਗੇ ਜੀ ਉਹ, ਤੇ ਆ ਕੇ ਉਹਨਾਂ ਨੇ ਘਰ ਤੇ ਫਾਇਰਿੰਗ ਫਾਇਰਿੰਗ ਕੀਤੀ ਹੈ ਜੀ।
ਹਾਂ, ਮੈਂ ਦੇਖੀ ਵੀਡੀਓ। ਹਾਂ ਹਾਂ ਹਾਂ
ਰਾਤ ਦੇ 10:30 ਵਜੇ ਸੀਗੇ ਜੀ ਇੱਥੇ, ਸੈਚਰਡੇ ਦੀ ਸੀਗੀ ਨਾਈਟ ਜੀ।
ਹਾਂ।
ਤੇ 10:30 ਵਜੇ ਫਾਇਰਿੰਗ ਕਰਕੇ ਤੇ ਉਹ ਉੱਥੇ ਹੀ ਜਦੋਂ ਜਿਹੜੇ ਰਸਤੇ ਆਏ ਆ ਉਸੇ ਰਸਤੇ ਵਾਪਸ ਚਲੇ ਗਏ ਜੀ ਉਹ।
ਹੂੰ। ਤੇ ਉਸ ਤੋਂ, ਹਾਂ, ਤੇ ਤੁਸੀਂ ਘਰ ਨਹੀਂ ਸੀ ਕੋਈ ਵੀ, ਹੈ ਨਾ ਉਦੋਂ?
ਤੇ ਸੱਤ ਫਾਇਰ ਕੀਤੇ ਆ ਜੀ ਉਹਨਾਂ ਨੇ। ਨਹੀਂ, ਮੈਂ ਘਰ ਨਹੀਂ ਸੀ ਜੀ, ਅਸੀਂ ਥੋੜਾ ਚਲੇ ਗਏ ਸੀਗੇ ਜੀ। ਪਹਿਲਾਂ ਫੈਮਿਲੀ ਘਰੇ ਹੀ ਸੀਗੀ ਤੇ ਫਿਰ ਅਸੀਂ ਹਾਂਜੀ।
ਚਲੋ ਸ਼ੁਕਰ ਹੈ। ਨਹੀਂ ਨਹੀਂ, ਇਹ ਚਲੋ ਬੜੀ ਚੰਗੀ ਗੱਲ ਤੁਸੀਂ ਘਰ ਨਹੀਂ ਸੀਗੇ। ਜਿੱਦਾਂ ਤੁਸੀਂ ਦੱਸ ਰਹੇ ਸੀਗੇ ਕਿ ਕਿਚਨ ਦੇ ਵਿੱਚ ਵੀ ਗੋਲੀਆਂ ਚੱਲੀਆਂ ਹੋਈਆਂ ਨੇ, ਤੁਹਾਡੇ ਵਾਸ਼ਰੂਮ ਤੱਕ, ਬੈੱਡਰੂਮਾਂ ਤੱਕ ਗੋਲੀਆਂ ਆਈਆਂ ਹੋਈਆਂ ਨੇ, ਹਨਾ?
ਹਾਂ-
ਤੇ ਸ਼ੁਕਰ ਹੈ ਘਰ ਜੇ ਕੋਈ ਹੁੰਦਾ ਨੁਕਸਾਨ ਹੋ ਸਕਦਾ ਸੀਗਾ, ਹਨਾ?
ਹਾਂਜੀ ਹਾਂਜੀ ਭਾਜੀ। ਹਾਂਜੀ, ਉਹ ਫਰੰਟ ਤੇ ਗਰਾਜ ਆ, ਫਰੰਟ ਤੇ ਗਰਾਜ ਚ ਮਾਰੀਆਂ ਜੀ ਉਹਨਾਂ ਨੇ, ਕਾਰਨਰ ਤੇ ਘਰ ਉਹਦੇ ਫਰੰਟ ਤੇ ਮਾਰੀਆਂ ਗੋਲੀਆਂ, ਤੇ ਉਹ ਫਿਰ ਗਾਂਹ ਤੱਕ ਗਈਆਂ ਜੀ, ਉਹ ਅੰਦਰ ਵਾਸ਼ਰੂਮਾਂ 'ਚ ਵੀ ਗਈਆਂ ਤੇ ਉੱਪਰ ਬੈੱਡਰੂਮ 'ਚ ਵੀ ਗਈਆਂ ਜੀ ਉਹ ਗੋਲੀਆਂ।
ਹਾਂ। ਹੂੰ।
ਤੇ ਆਪਣੀ ਜਦੋਂ ਉੱਪਰ ਬੈੱਡਰੂਮ ਨੂੰ ਚੜ੍ਹਦੇ ਆ, ਸਟੇਅਰਸ ਵਗੈਰਾ ਹੈਗੀਆਂ ਉੱਥੇ, ਉੱਥੋਂ ਤੱਕ ਉਹਨਾਂ ਨੂੰ ਉੱਥੇ ਜਾ ਕੇ ਰੁਕੀਆਂ ਜੀ ਗੋਲੀਆਂ।
ਹਾਂ। ਅੱਛਾ, ਤੁਹਾਨੂੰ ਕਦੇ ਇਦਾਂ ਵੀ ਮਹਿਸੂਸ ਹੋਇਆ ਸੀਗਾ ਪਹਿਲਾਂ ਗੋਲੀਆਂ ਚੱਲਣ ਤੋਂ ਵੀ ਕੋਈ ਰੈਕੀ ਰੂਕੀ ਕਰ ਰਿਹਾ ਤੁਹਾਡੀ, ਕੋਈ ਅਨਨੋਨ ਕੋਈ ਬੰਦੇ ਜਾਂ ਗੱਡੀਆਂ ਗੁੱਡੀਆਂ ਕਦੇ ਖੜੀਆਂ ਵੇਖੀਆਂ ਹੋਣ ਘਰ ਦੇ ਕੋਲ, ਕਦੇ ਇਹੋ ਜਿਹਾ ਮਹਿਸੂਸ ਹੋਇਆ ਸੀਗਾ?
ਭਾਜੀ ਕਦੇ ਕਦੇ ਨਹੀਂ, ਅੱਜ ਤੱਕ ਵੀ ਨਹੀਂ ਕਦੇ ਹੋਇਆ ਜੀ। ਮੈਨੂੰ ਤਾਂ ਨਾ ਹੀ ਕਿਸੇ ਦਾ ਆਪਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਇਦਾਂ ਦਾ ਕੁਝ ਹੋਊਗਾ ਜੀ ਕਦੇ ਵੀ, ਕਿਉਂਕਿ ਜਾਂ ਤਾਂ ਕਿਸੇ ਨਾਲ ਕੋਈ ਲਾਗ ਡਾਟ ਹੋਵੇ, ਕੋਈ ਦੁਸ਼ਮਣੀ ਹੋਵੇ, ਜਾਂ ਕਿਸੇ ਨਾਲ ਕੋਈ ਆਪਣਾ ਵੈਸੇ ਕੋਈ ਹੋਵੇ, ਹਨਾ।
ਹੂੰ
ਤੇ ਕਦੇ ਕਿਸੇ ਨਾਲ ਨਹੀਂ, ਮੈਨੂੰ ਤਾਂ ਐਂ ਲੱਗਦਾ ਸੀ ਵੀ ਸਾਰਾ ਜਿਵੇਂ ਆਪਦੇ ਭੈਣ ਭਰਾ ਹੈ ਜੀ ਸਾਰੇ।
ਹੂੰ
ਤੇ ਮੈਂ ਤਾਂ ਕਦੇ ਕਿਸੇ ਨਾਲ ਇਦਾਂ ਦਾ ਮੈਨੂੰ ਨਾ ਹੀ ਲੱਗਿਆ, ਨਾ ਹੀ ਵੀ ਪਹਿਲਾਂ ਕਿਸੇ ਨਾਲ ਸੀਗਾ।
ਹੂੰ
ਤੇ ਉਸ ਦਿਨ ਵੀ ਮੈਨੂੰ ਕੋਈ ਇਦਾਂ ਦਾ ਨਹੀਂ ਲੱਗਿਆ ਵੀ ਮੇਰੀ ਕੋਈ ਰੇਕੀ ਕਰ ਰਿਹਾ ਜਾਂ ਹੋਰ ਹੈ ਜੀ।
ਹੂੰ। ਫਿਰ ਤੁਹਾਨੂੰ ਭਾਜੀ ਕਿੱਦਾਂ ਪਤਾ ਲੱਗਿਆ ਵੀ ਗੋਲੀ? ਤੁਸੀਂ ਬਾਹਰ ਸੀਗੇ, ਫਿਰ ਆ ਕੇ ਘਰ ਵੇਖਿਆ ਜਾਂ ਕੋਈ ਪੁਲਿਸ ਦੀ ਕਾਲ ਕੂਲ ਆਈ ਤੁਹਾਨੂੰ?
ਨਹੀਂ, ਮੈਂ ਤਾਂ ਬਾਹਰ ਹੀ ਸੀਗੇ ਜੀ ਅਸੀਂ ਤਾਂ। ਤੇ ਜਦੋਂ ਮੈਨੂੰ ਆਪਣੇ ਪੁਲਿਸ ਦੀ ਕਾਲ ਆਈ ਹੈ ਜੀ, ਕਹਿੰਦੇ ਤੁਹਾਡੇ ਘਰ ਤੇ ਹਾਂਜੀ ਵੀ ਗੋਲੀਆਂ ਚੱਲੀਆਂ। ਮੈਂ ਕਿਹਾ ਵੀ ਅਸੀਂ ਤਾਂ ਹੁਣ ਬਾਹਰ ਹਾਂ ਜੀ। ਤੇ ਉਹ ਕਹਿੰਦੇ ਵੀ ਤੁਸੀਂ ਆਓ ਤੇ ਸਾਡੇ ਕੋਈ ਸਾਈਨ ਵਗੈਰਾ ਕਰਨੇ ਹੁੰਦੇ ਆ ਹੋਰ ਸਾਰਾ ਕੁਝ ਜੀ।
ਜੀ ਜੀ ਜੀ
ਤੇ ਉਸ ਤੋਂ ਬਾਅਦ ਅਸੀਂ ਆਏ ਹਾਂ ਜੀ ਘਰ।
ਤੇ ਜਿਵੇਂ ਅੱਜ ਕੱਲ੍ਹ ਬੜਾ ਕੁਛ ਹੈ ਵੀ ਬੰਦੇ ਗੋਲੀਆਂ ਗੋਲੀਆਂ ਚਲਾ ਕੇ ਜ਼ਿੰਮੇਵਾਰੀਆਂ ਲੈਂਦੇ, ਕੋਈ ਇਹੋ ਜਿਹੀ ਵੀ ਆਈ ਕਿ ਕਿਸੇ ਨੇ ਜ਼ਿੰਮੇਵਾਰ ਲਈ ਹੋਵੇ ਕਿਸੇ
ਨਹੀਂ, ਫਿਲਹਾਲ ਤਾਂ ਕੋਈ ਨਹੀਂ ਹੈਗਾ ਜੀ। ਵੈਸੇ ਕਮੈਂਟ ਕਮੁੰਟ ਕਰਕੇ ਕਈ ਕਹੀ ਜਾਂਦੇ ਮੈਂ ਉਹ ਕਰ ਲਿਆ, ਪਰ ਇਦਾਂ ਦਾ ਕੁਝ ਨਹੀਂ ਹੈਗਾ ਜੀ, ਮੈਨੂੰ ਸਿੱਧਾ ਕਿਸੇ ਨੇ ਨਹੀਂ ਕਿਹਾ ਜੀ।
ਬਹੁਤ ਹੀ ਮਾੜਾ ਇਹ ਹਾਲਾਤ ਨੇ। ਤੇ ਕੋਈ ਮੈਂ ਕੋਈ ਵੀਡੀਓ ਵੇਖ ਰਿਹਾ ਸੀਗਾ, ਕੋਈ LMIA ਦਾ ਵੀ ਕੋਈ ਚੱਕਰ ਚੁੱਕਰ ਤਾਂ ਨਹੀਂ ਸੀ ਕੋਈ ਇਹੋ ਜਿਹੀ ਤੁਹਾਡੇ ਕੋਲ ਡਿਮਾਂਡ?
ਨਹੀਂ ਭਾਜੀ, ਐਦਾਂ ਦਾ ਕੁਝ ਨਹੀਂ। ਜਦੋਂ ਬੰਦੇ ਕੰਮ ਕਰਦੇ ਆ ਉਦੋਂ 100 ਤਰ੍ਹਾਂ ਦਾ ਉਹ ਹੁੰਦਾ ਹਨਾ ਵੀ, ਪਰ ਐਦਾਂ ਦਾ ਕੁਝ ਨਹੀਂ ਹੈਗਾ, ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ ਉਸ ਸਿਸਟਮ ਦਾ ਜਾਂ ਕੋਈ ਹੋਰ ਨਹੀਂ ਹੈਗਾ। ਚਲੋ ਬੰਦਿਆਂ ਨੇ ਕੰਮ ਤਾਂ ਸਾਰੇ ਕਰਨੇ ਹੁੰਦੇ ਜੀ ਆਪਦੇ, ਜਦੋਂ ਕੰਮ ਕਰਨੇ ਆ ਤਾਂ ਬੰਦਿਆਂ ਨੂੰ ਬੰਦੇ ਰੱਖਣੇ ਵੀ ਪੈਂਦੇ ਆ ਜੀ ਇਸ ਤਰ੍ਹਾਂ। ਤੇ ਐਦਾਂ ਦਾ ਕੁਝ ਨਹੀਂ, ਨਾ ਕੋਈ ਲੈਣ ਦੇਣ ਹੈ ਨਾ ਕੋਈ ਹੋਰ ਹੈ ਜੀ। ਤੇ ਵੈਸੇ ਜੇ ਕੋਈ ਹੁਣ ਬੰਦੇ ਕਹੀ ਜਾਂਦੇ ਵੀ, ਪਰ ਕੋਈ ਬੰਦਾ ਬਾਏ ਫੇਸ ਟੂ ਫੇਸ ਆ ਕੇ ਗੱਲ ਕਰੇ ਫੇਰ ਹੀ ਹੁੰਦਾ ਜੀ। ਹੁਣ ਤਾਂ ਕਮੈਂਟਾਂ 'ਚ ਤਾਂ ਪਤਾ ਨਹੀਂ ਕਿਹਨੇ ਕਿਹਨੇ ਕੀ ਕੀ ਕਹਿਣਾ ਹੁੰਦਾ ਜੀ, ਉਹਨਾਂ ਨੂੰ ਆਪਾਂ ਰੋਕ ਵੀ ਨਹੀਂ ਸਕਦੇ ਉਹ ਚੀਜ਼ਾਂ ਨੂੰ ਜੀ।
ਹਾਂ, ਅਗਲਾ ਸਵਾਲ ਜੇ ਤੁਸੀਂ ਜਵਾਬ ਦੇਣਾ ਚਾਹੋ ਦੇ ਦਿਓ, ਜੇ ਤੁਹਾਨੂੰ ਸੇਫਟੀ ਦਾ ਕੋਈ ਡਰ ਹੋਵੇ ਤੁਸੀਂ ਨਹੀਂ ਵੀ ਜਵਾਬ ਦਿਓ। ਤੁਸੀਂ ਇੱਥੇ ਪਰਿਵਾਰ 'ਚ ਕੌਣ ਕੌਣ ਨੇ ਤੁਹਾਡੇ? ਜੇ ਤੁਸੀਂ ਦੱਸਣਾ ਚਾਹੋ ਤਾਂ ਕਈ ਵਾਰੀ ਆਪਾਂ ਨਹੀਂ ਜ਼ਿਕਰ ਕਰਨਾ ਚਾਹੁੰਦੇ ਹਨਾ।
ਨਾ ਨਾ ਹੀ ਕਰੋ ਭਾਜੀ ਇਦਾਂ ਦਾ ਫਿਰ।
ਹਾਂਜੀ,
ਮੇਰਾ ਅੱਜ ਤੱਕ ਪਤਾ ਹੀ ਨਹੀਂ ਹੈ ਵੀ ਫੈਮਿਲੀ 'ਚ ਕੌਣ ਕੌਣ ਹੈ ਜੀ, ਕੀ ਹੈ ਜੀ।
ਬਸ ਤਦੇ ਮੈਂ ਕਿਹਾ ਵੀ ਜੇ ਤੁਸੀਂ ਜ਼ਿਕਰ ਕਰਨਾ ਚਾਹੋ ਕਰੋ, ਨਹੀਂ ਤਾਂ ਕੋਈ ਲੋੜ ਨਹੀਂ, ਕਿਉਂਕਿ ਜਿੱਦਾਂ ਦੇ ਇਸ ਕੰਮ ਤੋਂ ਬਾਅਦ ਮੈਂ ਚਾਹੁੰਦਾ ਵੀ ਨਹੀਂ ਜ਼ਿਕਰ ਹੋਵੇ ਪਰਿਵਾਰ ਦਾ, ਬੱਚਿਆਂ ਦਾ ਵੀ ਕੁਛ ਜੀ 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 ਤੇ ਭਾਜੀ ਫਿਰ ਜਦੋਂ ਤੁਸੀਂ ਬੜਾ ਸੋਹਣਾ ਤੁਹਾਡਾ ਅਜੇ ਵੀ ਕਾਰੋਬਾਰ ਚੱਲਦਾ ਸੀਗਾ, ਗਾਣਾ ਗੂਣਾ ਤੁਹਾਡੇ ਚੱਲਦੇ ਸੀਗੇ, ਕੋਈ ਸ਼ੋਅ ਵੀ ਸਾਰਾ ਕੁਝ ਮੈਨੂੰ ਪਤਾ, ਤੁਸੀਂ ਕੋਈ ਫਲੋਪ ਸਿੰਗਰ ਥੋੜ੍ਹਾ ਆ, ਤੁਸੀਂ ਹਿੱਟ ਆ ਅਜੇ ਤੱਕ ਵੀ।
ਹਾਲਾਤਾਂ ਦਾ। ਹਾਂਜੀ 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 ਸਰ।
ਫਿਰ ਕੀ ਸੋਚ ਕੇ ਤੁਸੀਂ ਇੱਥੇ ਮੂਵ ਹੋਏ ਸੀਗੇ ਵੀ ਕਿਉਂਕਿ ਉੱਥੇ ਵੀ ਕਾਰੋਬਾਰ ਚਲਾ ਸਕਦੇ, ਪਰ ਫਿਰ ਵੀ ਜੋ ਸੋਚਿਆ ਸੀ ਦਿਲ ਤੋਂ ਦੱਸਿਓ।
ਭਾਜੀ ਮੈਂ ਮਤਲਬ ਵੀ ਮੇਰਾ ਤਾਂ ਉਹ ਖੁੱਲੀ ਕਿਤਾਬ ਵਾਲਾ ਕੰਮ ਹੈ ਜੀ, ਮੈਂ ਕਦੇ ਕਿਸੇ ਨੂੰ ਝੂਠ ਨਹੀਂ, ਮਤਲਬ ਬਹੁਤ ਘੱਟ ਕਿਤੇ ਮਜਬੂਰੀ ਮਾਰੇ ਨੂੰ ਕਿਤੇ ਬੋਲਣਾ ਪੈ ਜੇ ਵੀ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਕਦੇ ਝੂਠ ਨਹੀਂ ਬੋਲੇ, ਕਿਤੇ ਮਜਬੂਰੀ ਮਾਰੇ ਨੂੰ ਕਿਸੇ ਦਾ ਭਲਾ ਹੁੰਦਾ ਹੋਵੇ ਚਾਹੇ ਬੋਲਤੇ ਹੋਣ। ਪਰ ਮੈਂ ਇੱਕ ਗੱਲ ਕਹਿਣਾ ਵੀ ਮੈਂ ਜਿਹੜਾ ਉੱਥੋਂ ਸੋਚ ਕੇ ਆਇਆ ਸੀ, ਕਿਉਂਕਿ ਮੈਂ ਸੋਚਦਾ ਸੀ ਉਦੋਂ ਰੁਝਾਨ ਬੜਾ ਸੀਗਾ ਇੱਧਰ ਬਾਹਰ ਆਉਣ ਦਾ ਜੀ।
ਹਾਂਜੀ ਹਾਂਜੀ।
ਬਾਹਰ ਆਉਣ ਦਾ ਰੁਝਾਨ ਬੜਾ ਸੀ, ਇਸ ਕਰਕੇ ਵੀ ਚਲੋ ਬੱਚਿਆਂ ਨੇ ਵੀ ਵੱਡੇ ਹੋ ਕੇ ਉਧਰ ਨੂੰ ਜਾਣਾ, ਆਪਾਂ ਤਾਂ ਉਦੋਂ ਇਦਾਂ ਹੀ ਸੋਚਦੇ ਵੀ ਸਾਰਿਆਂ ਨੇ ਉੱਥੇ ਹੀ ਜਾਣਾ ਜੀ। ਚਲੋ ਮੈਂ ਇੱਥੇ ਆਇਆ ਸੀ ਜੀ ਆਪਣਾ ਵੀ ਇੱਥੇ ਘਰ ਘੁਰ ਲੈ ਕੇ ਵੀ ਇਦਾਂ ਕਰਕੇ ਵੀ ਸਾਰੀ ਸੈਟਿੰਗ ਇੱਥੇ ਕਰ ਲਾਂਗੇ, ਵੀ ਕੁਛ ਟਾਈਮ ਉਧਰ ਲਾ ਲਿਆ ਕਰਾਂਗੇ, ਕੁਛ ਟਾਈਮ ਇੱਧਰ ਲਾ ਲਿਆ ਕਰਾਂਗੇ। ਪਰ ਜਦੋਂ ਇੱਥੇ ਆ ਕੇ ਹਾਲਾਤ ਦੇਖੇ ਜੀ, ਕਿਉਂਕਿ 2-2.5 ਸਾਲ ਫਿਰ ਜਦੋਂ ਬੰਦਾ ਵਾਪਸ ਵੀ ਕਿਹੜੇ ਸਿਸਟਮ ਨਾਲ ਜਾਵੇ ਜੀ। ਤੇ ਜਦੋਂ ਇੱਥੇ ਆ ਕੇ ਦੇਖਿਆ ਸਿਸਟਮ, ਉਦੋਂ ਕਰੋਨਾ ਆ ਗਿਆ ਜੀ, ਬਸ ਫਿਰ ਜਿਹੜਾ ਉਦੋਂ ਦੇ ਇੱਥੇ ਹੀ ਪੱਕੇ ਹੋ ਗਏ ਜੀ।
ਅੱਛਾ, ਤੁਸੀਂ ਉਦੋਂ ਦੇ ਕਰੋਨਾ ਟਾਈਮ ਦੇ ਆਏ ਹੋਏ ਇੱਥੇ ਹਨਾ?
ਹਾਂਜੀ, ਕਰੋਨਾ ਥੋੜਾ ਪਹਿਲਾਂ ਆ ਗਿਆ ਸੀ ਮੈਂ।
ਅੱਛਾ, ਮੈਂ ਤੁਹਾਨੂੰ ਇੱਕ ਤੇ ਮੇਰੇ ਤੁਸੀਂ ਛੋਟੇ ਜਾਂ ਵੱਡੇ ਭਾਈ ਹੋ, ਤੁਸੀਂ ਆਪਣਾ ਜਿਹੜਾ ਰਿਸ਼ਤਾ ਉਹ ਗੀਤ ਸੰਗੀਤ ਦਾ ਸੁਰ ਦਾ ਰਿਸ਼ਤਾ ਆਪਣਾ।
ਹਾਂਜੀ।
ਇੱਕ ਮੈਂ ਤੁਹਾਨੂੰ ਇਹ ਕਹਾਂਗਾ ਕਿ ਕੋਈ ਨਹੀਂ, ਜੋ ਤੁਸੀਂ ਸੋਚ ਕੇ ਆਏ ਹੋ ਨਾ, ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਤੁਹਾਡੇ, ਤੁਹਾਡੇ ਬੱਚਿਆਂ ਦੇ, ਪਰਿਵਾਰ ਦੇ ਸਾਰੇ ਸੁਪਨੇ ਪੂਰੇ ਹੋਣ। ਤੇ ਮੈਂ ਇੱਕ ਤੁਹਾਨੂੰ ਹੌਸਲਾ ਹੀ ਦੇ ਸਕਦਾ ਕਿ ਡਰਨ ਦੀ ਕੋਈ ਲੋੜ ਨਹੀਂ। ਮੈਨੂੰ ਪਤਾ ਹਾਲਾਤ ਇੱਥੇ ਬੜੇ ਖਰਾਬ ਨੇ, ਪਰ ਇਹ ਵੀ ਹੈ ਕਿ ਸਾਡੇ ਪੰਜਾਬ ਵਾਂਗੂ ਨਹੀਂ ਗਾ। ਇੱਥੇ ਮੀਟਿੰਗਾਂ ਹੋ ਰਹੀਆਂ ਨੇ, ਇੱਥੇ ਚਰਚਾ ਹੋ ਰਹੇ ਨੇ, ਦਿਨੋਂ ਦਿਨ ਹਾਲਾਤ ਸਹੀ ਹੋ ਵੀ ਰਹੇ ਨੇ, ਐਸੀ ਕੋਈ ਗੱਲ ਨਹੀਂ ਹੈ ਨਾ। ਤੇ ਇੱਕ ਦਿਨ ਸਹੀ ਹੋ ਜਾਣਗੇ, ਪੰਜਾਬ ਨਾਲੋਂ ਫਿਰ ਵੀ ਠੀਕ ਇੱਥੇ ਹੋ ਜਾਣਾ। ਤੇ ਕਿਉਂਕਿ ਦੁੱਖ ਇਸ ਗੱਲ ਦਾ ਵੀ ਜਿਹੜੀ ਮੈਂ ਸਟਾਰਟਿੰਗ ਵਿੱਚ ਹੀ ਗੱਲ ਕਹੀ ਸੀ ਕਿ ਅਸੀਂ ਪੰਜਾਬੀ ਪੰਜਾਬੀਆਂ ਦੇ ਵੈਰੀ ਬਣੇ ਹੋਏ ਆ। ਜਿਹੜਾ ਸ਼ਾਰਟਕਟ ਮਨੀ ਮੇਕਿੰਗ ਦਾ ਸਿਸਟਮ ਜਿਹਾ ਚੱਲ ਪਿਆ ਨਾ ਲੋਕਾਂ ਦੇ ਵਿੱਚ, ਇਹਨੇ ਕੰਮ ਖਰਾਬ ਕਰ ਦਿੱਤਾ ਜੀ। ਅਸੀਂ ਇੱਕ ਦੂਸਰੇ ਵੱਲ ਦੇਖ ਦੇਖ ਕੇ ਬਸ ਵੱਡੇ ਘਰਾਂ ਨੇ, ਵੱਡੀਆਂ ਕਾਰਾਂ ਨੇ ਸਾਨੂੰ ਬਸ ਬ੍ਰੇਨ ਸਾਡੇ ਵਾਸ਼ ਕਰ ਦਿੱਤੇ ਨੇ। ਅਸੀਂ ਇਹ ਵੀ ਨਹੀਂ ਸੋਚਦੇ ਵੀ ਇਹਨਾਂ ਮੁਲਕਾਂ ਵਿੱਚ ਹਰ ਬੰਦਾ ਕਮਾਉਂਦਾ, ਪੈਸੇ ਕਿਹੜਾ ਦਰਖਤਾਂ ਨਾਲ ਲੱਗਦੇ ਨੇ, ਬੜੇ ਮੁਸ਼ਕਿਲ ਨੇ ਪੈਸੇ ਕਮਾਉਣੇ। ਤੜਕੇ ਤੜਕੇ ਉੱਠ ਕੇ ਜੋਬਾਂ ਤੇ ਜਾਓ, ਕੋਈ ਸਾਰੀ ਰਾਤ ਕੰਮ ਕਰਦਾ ਹੈ, ਪਰ ਉਹਨਾਂ ਨੇ ਤਾਂ ਮੂੰਹ ਪਾੜ ਕੇ ਕਹਿ ਦੇਣਾ ਕਿ ਸਾਨੂੰ 50 ਲੱਖ ਦੇ ਦਿਓ, 5 ਲੱਖ ਦੇ ਦਿਓ, 10 ਲੱਖ ਦੇ ਦਿਓ। ਪਰ ਇਹ ਨਹੀਂ ਕੋਈ ਸੋਚਦਾ, ਉਹ ਵੀ ਜੇ ਇਹਨਾਂ ਮੁਲਕਾਂ ਚੋਂ ਵੀ ਕਾਲਾਂ ਆਉਂਦੀਆਂ, ਉਹਨਾਂ ਨੂੰ ਪਤਾ ਕਿ ਇੱਥੇ ਮੁਸ਼ਕਿਲ ਕਿੰਨਾ ਪੈਸਾ ਬਣਦਾ ਹੈ। ਤੇ ਬਸ ਇਹੀ ਹੈ ਕਿ ਭਾਜੀ ਮੈਂ ਦੁਆ ਕਰਦਾ ਤੁਹਾਡੇ ਪਰਿਵਾਰ ਵਾਸਤੇ, ਤੁਹਾਡੀ ਸਿਹਤ ਯਾਬੀ ਵਾਸਤੇ, ਮਾਲਕ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਰੱਖੇ ਔਰ ਦੁਬਾਰਾ ਕਦੇ ਇਹੋ ਜਿਹਾ ਕੋਈ ਚਾਂਸ ਨਾ ਬਣੇ। ਤੇ ਵੈਸੇ ਹੁਣ ਤੱਕ ਪੁਲਿਸ ਨੇ ਫਿਰ ਕੀ ਤੁਹਾਨੂੰ ਕਿਹਾ ਹੋਇਆ?
ਪੁਲਿਸ ਨੇ ਤਾਂ ਇਹੀ ਆਪਾਂ ਨੂੰ ਕਿਹਾ ਵੀ ਅਸੀਂ ਇਨਕੁਆਇਰੀਆਂ ਆਪਦੀਆਂ ਕਰ ਰਹੇ ਹਾਂ, ਵੀ ਬਹੁਤ ਜਲਦੀ ਬੰਦੇ ਆਪਾਂ ਫੜ ਲਾਂਗੇ ਵੀ ਜਿਨ੍ਹਾਂ ਤੇ ਤੁਹਾਡੇ ਤੇ ਅਟੈਕ ਕਰਕੇ ਗਏ ਆ ਜਾਂ ਜਿਹੜੇ ਤੁਹਾਨੂੰ ਇਦਾਂ ਦਾ ਥ੍ਰੈਟ ਕਰ ਰਹੇ ਆ। ਤੇ ਉਹ ਉਹਨਾਂ ਨੇ ਤਾਂ ਇਹੀ ਆਪਾਂ ਨੂੰ ਦਿੱਤਾ, ਪਰ ਮੈਂ ਤਾਂ ਪਰਮਾਤਮਾ ਅੱਗੇ ਵੀ ਅਰਦਾਸ ਇਹੀ ਕਰਦਾ ਤੇ ਜਿੰਨੇ ਵੀ ਸਾਡੇ ਵੀਰ ਆ ਜਿਹੜੇ ਇਸ ਕੰਮ 'ਚ ਪਏ ਹੋਏ ਆ, ਉਹਨਾਂ ਅੱਗੇ ਵੀ ਅਰਦਾਸ ਇਹੀ ਕਰਦਾ, ਵੀ ਬੇਨਤੀ ਕਰਦਾ ਉਹਨਾਂ ਮੂਹਰੇ ਤੇ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਵੀਰਾਂ ਨੂੰ ਸੁਮੱਤ ਦਿਓ। ਤੇ ਜਿਹੜੇ ਹੈਗੇ ਆ ਵੀਰ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਪਣੀ ਆਪ ਦੀ ਕੋਈ ਕਮਿਊਨਿਟੀ ਬਦਨਾਮ ਹੁੰਦੀ ਹੈ, ਹੋਰ ਹੁੰਦੀ ਹੈ, ਵੀ ਇਸ ਕਰਕੇ ਵੀ ਆਪਾਂ ਇੱਥੇ ਵਧੀਆ ਜ਼ਿੰਦਗੀ ਜਿਉਣਾ ਹੈ ਤੇ ਆਪਦੀ ਵਧੀਆ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜਿਉ। ਜਿਸ ਤਰ੍ਹਾਂ ਸਾਡੇ ਵੱਡਿਆਂ ਨੇ ਇੱਥੇ ਆ ਕੇ ਮਿਹਨਤਾਂ ਕਰੀਆਂ, ਉਵੇਂ ਮਿਹਨਤਾਂ ਕਰਕੇ ਆਪਦਾ ਪਰਿਵਾਰ ਪਾਲੋ, ਆਪਦਾ ਖੁਸ਼ੀ ਵਾਲਾ ਮਾਹੌਲ ਰੱਖੋ ਜੀ।
ਜੀ ਬਿਲਕੁਲ ਭਾਜੀ, ਉਹ ਇਹੀ ਹੈ ਨਾ, ਅਸੀਂ ਜਦੋਂ ਮੈਂ ਬਹੁਤ ਵਾਰੀ ਗੱਲ ਇਹ ਕਰਦਾ ਹੁੰਦਾ, ਜਿਹੜੀ ਮੈਂ ਹੁਣ ਗੱਲ ਕਹੀ ਸੀ ਵੀ ਅਸੀਂ ਆਪਣੀ ਆਦਤਾਂ ਉਹ ਤਾਂ ਨਾਲ ਲੈ ਗਏ ਆ ਇੱਥੇ ਆ ਕੇ, ਜੋ ਅਸੀਂ ਕੰਮ ਸ਼ੁਰੂ ਕਰ ਦਿੱਤੇ ਸੀ, ਮੈਂ ਨਾਮ ਨਹੀਂ ਲੈਣਾ ਕਮਿਊਨਿਟੀ ਦਾ, ਉਹ ਕਿਸੇ ਹੋਰ ਕਮਿਊਨਿਟੀ ਦੇ ਹਿੱਸੇ ਆਇਆ ਹੋਇਆ ਸੀ ਪਹਿਲੋਂ। ਉਹ ਕਮਿਊਨਿਟੀ ਇੱਦਾਂ ਬਦਨਾਮ ਸੀਗਾ, ਉਹ ਕਮਿਊਨਿਟੀ ਪੜ੍ਹ ਲਿਖ ਗਈ, ਉਹਨਾਂ ਨੇ ਟਾਈਆਂ ਸ਼ਾਈਆਂ ਲਾ ਲਈਆਂ, ਦਫ਼ਤਰਾਂ ਦੀਆਂ ਜੋਬਾਂ ਸ਼ੁਰੂ ਕਰ ਲਈਆਂ, ਉਹ ਸੁਧਰ ਗਈ ਕਮਿਊਨਿਟੀ, ਉਹ ਸਾਰਾ ਹੀ ਆਪਣੇ ਗੱਦੀ ਨਸ਼ੀਨ ਕਰ ਗਏ ਨੇ ਸਾਡੀ ਇਸ ਪੰਜਾਬੀ ਕੌਮ ਨੂੰ। ਤੇ ਉਹ ਸਾਰਾ ਹੀ ਕੁਛ ਜੀ।
ਚਲੋ ਆਪਾਂ ਇੱਕ ਗੱਲ ਕਰਦੇ
ਜੀ ਜੀ।
ਆਪਾਂ ਕਹਿੰਦੇ ਵੀ ਕਈ ਬੰਦਿਆਂ ਦੀ ਹੋ ਸਕਦਾ ਕੋਈ ਧੱਕੇਸ਼ਾਹੀ ਨਾਲ ਬੰਦੇ ਇਸ ਲਾਈਨ 'ਚ ਆ ਗਏ ਹੋਣ, ਮਜਬੂਰੀ ਹੋ ਗਈ ਹੋਵੇ ਤਾਂ ਬੰਦਾ ਇਸ ਲਾਈਨ 'ਚ ਆ ਕੇ ਵੜ ਜਾਂਦਾ।
ਜੀ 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 ਜੀ।
ਕੁਛ ਕੁ ਬੰਦੇ ਆ ਜਿਹੜੇ ਕਈਆਂ ਦੇ ਤਾਂ ਹਾਲਾਤ ਉਦਾਂ ਦੇ ਬਣ ਜਾਂਦੇ, ਜਦੋਂ ਬੰਦੇ ਦੇ ਹਾਲਾਤ ਬਣਦੇ ਆ ਬੰਦੇ ਨੂੰ ਉਦੋਂ ਪਤਾ ਲੱਗਦਾ ਵੀ ਮੇਰੇ ਹਾਲਾਤ, ਗੈਂਗਸਟਰ ਬਣਨ ਨੂੰ ਜਾਂ ਹੋਰ ਕਿਸੇ ਬਦਮਾਸ਼ ਬਣਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਜੀ।
ਬਿਲਕੁਲ ਜੀ।
ਸੋ ਉਹਨਾਂ ਦੇ ਹਾਲਾਤਾਂ ਕਰਕੇ ਜਿਹੜੇ ਬਣੇ ਆ, ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ ਵੀ ਜਿਹੜੇ ਜਿਹੜੇ ਬੰਦੇ ਵੈਸੇ ਸ਼ੌਂਕੀਆ ਤੌਰ ਤੇ ਇੱਧਰ ਆ ਗਏ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਆ।
ਹੂੰ ਹੂੰ।
ਉਹ ਇੰਨਾ ਕੁ ਜ਼ਿਆਦਾ ਵੀ ਉਹਨਾਂ ਦਾ ਕੋਈ ਮਤਲਬ ਮਕਸਦ ਤਾਂ ਹੈ ਨਹੀਂ, ਉਹਨਾਂ ਦਾ ਮਤਲਬ ਮਕਸਦ ਇਕੱਲਾ ਪੈਸਾ ਵੀ ਪੈਸਾ ਕਿਵੇਂ ਬਣਾਇਆ ਜਾਵੇ। ਉਹਨਾਂ ਨੂੰ ਬੇਨਤੀ ਹੈ ਭਰਾਵਾਂ ਨੂੰ ਵੀ ਤੁਸੀਂ ਜਿੰਨਾ ਮਰਜ਼ੀ ਬੰਦਾ ਜ਼ਿੰਦਗੀ 'ਚ ਪੈਸਾ ਕਮਾ ਸਕਦਾ ਜੇ ਆਪਦਾ ਬੰਦਾ ਇਮਾਨਦਾਰੀ ਨਾਲ ਮਿਹਨਤ ਕਰੇ ਜੀ। ਸੋ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਆਪਦਾ ਇਮਾਨਦਾਰੀ ਨਾਲ ਮੇਰੇ ਵੀਰ ਮਿਹਨਤ ਕਰੋ।
ਬਿਲਕੁਲ ਜੀ, ਬਿਲਕੁਲ।
ਸੋ ਆਪਾਂ ਆਪਦੀ ਕਮਿਊਨਿਟੀ ਨੂੰ, ਆਪਦੇ ਭੈਣ ਭਰਾਵਾਂ ਨੂੰ, ਆਪਾਂ ਆਪਣਿਆਂ ਨੂੰ ਨਾ ਤੰਗ ਕਰੀਏ ਜੀ।
ਹੂੰ ਹੂੰ। ਬਿਲਕੁਲ ਜੀ, ਜਿਹੜੀ ਮੈਂ ਵੀਡੀਓ ਵੇਖੀ ਆ, ਆਪਾਂ ਗੱਲ ਕਰੀਏ, ਬੱਚੇ ਜਿਹੇ ਹੈ ਲੱਗ ਰਹੇ ਨੇ ਬੜੇ ਹਲਕੇ ਹਲਕੇ ਜਿਹੇ, ਬੜੀ ਗੌਰ ਨਾਲ ਵੀਡੀਓ ਵੇਖੀ ਆ। ਦੇਖੋ, ਇਸ ਉਮਰ ਦੇ ਵਿੱਚ ਤੁਸੀਂ ਕਿਹਨਾਂ ਚੱਕਰਾਂ ਦੇ ਵਿੱਚ ਪੈ ਗਏ ਹੋ, ਕਿਹਨਾਂ ਤੁਸੀਂ ਜ਼ਿੰਦਗੀ ਵਿੱਚ ਤੁਸੀਂ ਕੀ ਕਰੋਗੇ ਸਾਰੀ ਉਮਰ?
ਹਾਂਜੀ ਹਾਂਜੀ ਹਾਂਜੀ
ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਤੁਸੀਂ ਜੇ ਫੜੇ ਗਏ, ਤੁਹਾਨੂੰ ਪਤਾ ਸਾਰੀ ਉਮਰ ਇੱਥੇ ਚਾਰਜਸ ਫਿਰ ਹਟਦੇ ਨਹੀਂ ਭਾਜੀ, ਜਿਹੜੇ ਲੱਗੇ ਹੋਣ ਚਾਰਜਸ ਹੈ ਨਾ, ਹਟਦੇ ਨਹੀਂ ਗੇ, ਸਾਰੀ ਉਮਰ ਤੁਹਾਡੇ ਨਾਲ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ
ਜੇ ਤੁਸੀਂ ਕਿਤੇ ਵੀ ਬਾਹਰਲੇ ਮੁਲਕ ਬਾਰਡਰ ਕ੍ਰਾਸ ਕਰੋਗੇ ਜਾਂ ਕਿਤੇ ਵੀ ਜਾਓਗੇ, ਜੌਬ ਤੱਕ ਅਪਲਾਈ ਕਰੋਗੇ ਨਾ, ਉਹ ਤੁਹਾਡਾ ਸਾਰਾ ਬਾਇਓਡਾਟਾ ਬਾਹਰ ਆ ਜਾਣਾ ਵੀ ਤੁਹਾਡੇ ਤੇ ਇਹ ਚਾਰਜਸ ਲੱਗੇ ਹੋਏ ਨੇ।
ਹਾਂਜੀ ਹਾਂਜੀ। ਬਾਹਰ ਆ ਜਾਂਦਾ ਜੀ, ਸਾਰੀ ਸਾਰੀ ਲਾਈਫ ਖਰਾਬ ਕਰਨ ਵਾਲਾ ਕੰਮ ਹੈ ਜੀ, ਵੀ ਜੇ ਥੋੜ੍ਹੇ ਥੋੜ੍ਹਿਆਂ ਪੈਸਿਆਂ ਪਿੱਛੇ, ਥੋੜ੍ਹੇ ਜਿਹੇ ਲਾਲਚ ਪਿੱਛੇ ਆਪਦੀ ਤੁਸੀਂ ਲਾਈਫ ਸਾਰੀ ਖਰਾਬ ਕਰ ਦੇਣੀ, ਆਪਦੇ ਮਾਂ-ਬਾਪ ਦੀ, ਆਪਦੇ ਰਿਸ਼ਤੇਦਾਰਾਂ ਦੀ, ਸਾਰਿਆਂ ਦੀ ਲਾਈਫ ਖਰਾਬ ਹੋ ਜਾਂਦੀ ਹੈ ਜੀ।
ਹਾਂਜੀ ਹਾਂਜੀ। ਬਿਲਕੁਲ ਜੀ, ਜਿਹੜਾ ਮੰਗਿਆ ਫਿਰੌਤੀ ਉਹ ਵੀ ਸ਼ਾਇਦ ਮਿਲੇ ਨਾ ਮਿਲੇ, ਪਰ ਤੁਸੀਂ ਕਿਤੇ ਵੀ, ਕਿਉਂਕਿ ਇੱਥੇ ਇਹਨਾਂ ਦੇ ਮੁਲਕਾਂ ਦੇ ਸਿਸਟਮ ਇਹੋ ਜਿਹੇ ਨੇ, ਤਾਂ ਉਹ ਸਾਰਾ ਕੁਝ ਸਿਸਟਮ, ਤੁਸੀਂ ਜੌਬ ਵੀ ਕਿਤੇ ਨਾਰਮਲ ਜੌਬ ਵੀ ਅਪਲਾਈ ਕਰੋਗੇ ਨਾ, ਕੰਪਿਊਟਰ 'ਚ ਪਾਉਣਾ, ਤੁਹਾਨੂੰ ਜੌਬ ਤੋਂ ਫਟਾਫਟ ਉਹਨਾਂ ਨੇ ਨਾ ਕਰ ਦੇਣੀ, ਜੌਬ ਦਿੰਦੇ ਨਹੀਂ, ਫਿਰ ਦਿੰਦੇ ਨਹੀਂ।
ਹਾਂਜੀ,
ਫਿਰ ਕ੍ਰਿਮੀਨਲ ਰੈਕੋਰਡ ਬਹੁਤ ਅੱਜ ਕੱਲ੍ਹ ਕੰਪਲਸਰੀ ਹੋ ਗਿਆ ਕਿ ਦੇਖਦੇ ਹੀ ਦੇਖਦੇ ਨੇ। ਤੇ ਭਾਜੀ ਬਸ ਦੁਆਵਾਂ ਨੇ ਜੀ ਤੁਹਾਡੇ ਵਾਸਤੇ।
ਦੇਖਣਾ ਹੀ ਹੈ।
ਤੁਸੀਂ ਕੋਈ ਨਹੀਂ, ਦਿਲ ਨਾ ਛੱਡਿਓ ਔਰ ਕਦੇ ਇਹ ਨਾ ਸੋਚਿਓ ਕਿ ਯਾਰ ਕੋਈ ਨਹੀਂ।
ਨਹੀਂ ਨਹੀਂ,
ਉੱਥੇ ਜੇ ਪੰਜਾਬ ਦੀ ਵੀ ਆਪਾਂ ਗੱਲ ਕਰੀਏ, ਤੁਹਾਨੂੰ ਪਤਾ ਉੱਥੇ ਵੀ ਸਾਰਾ ਕੁਝ ਇਹੀ ਕੁਝ ਚੱਲ ਰਿਹਾ, ਤੇ ਬੰਦਾ ਜਾਵੇ ਤੇ ਕਿੱਥੇ ਜਾਵੇ?
ਚਲੋ। ਹਾਂਜੀ, ਕਿੱਥੇ ਜਾਵੇ ਜੀ।
ਮੈਨੂੰ ਪਤਾ ਮੁਸੀਬਤ ਪਈ ਹੈ ਤੁਹਾਡੇ ਤੇ, ਆ ਦੁੱਖ ਦੀ ਘੜੀ ਆ।
ਹਾਂਜੀ ਹਾਂਜੀ ਹਾਂਜੀ।
ਸਾਡਾ ਭਾਈਚਾਰਾ, ਅਸੀਂ ਕਲਾਕਾਰ ਭਾਈਚਾਰੇ ਤੁਹਾਡੇ ਨਾਲ ਪੂਰੇ ਖੜੇ ਆ, ਤੇ ਮਾਲਕ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ।
ਹੂੰ।
ਪਰ ਇਹ ਹੈ ਕਿ ਦਿਲ ਨਾ ਛੱਡਿਓ, ਕੋਈ ਗੱਲ ਨਹੀਂ, ਮਾਲਕ ਭਲੀ ਕਰੇਗਾ ਜੀ।
ਨਹੀਂ ਨਹੀਂ ਭਾਜੀ।
ਜੀ
ਹਾਂਜੀ ਹਾਂਜੀ ਹਾਂਜੀ। ਵੀ ਜਿਸ ਤਨ ਲਾਗੈ ਸੋ ਤਨ ਜਾਣੈ ਜੀ। ਇਹ ਤਾਂ ਜਿਹੜਾ ਹੈਗਾ ਵੀ ਜਿਹਦੇ ਨਾਲ ਬੀਤ ਰਹੀ ਹੈ ਉਹਨੂੰ ਪਤਾ ਵੀ ਮੇਰੇ ਨਾਲ ਕੀ ਬੀਤ ਰਹੀ ਹੈ ਜੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਮੇਰੀ ਫੈਮਿਲੀ ਨੂੰ ਪਤਾ ਵੀ ਸਾਡੇ ਨਾਲ ਕੀ ਬੀਤ ਰਹੀ ਹੈ। ਤਾਂ ਚਲੋ ਬਾਕੀ ਪਰਮਾਤਮਾ ਦਾ ਸਾਰਿਆਂ ਤੋਂ ਵੱਡੀ ਇਹ ਗੱਲ ਹੁੰਦੀ ਵੀ ਪਰਮਾਤਮਾ ਦਾ ਓਟ ਆਸਰਾ ਪਹਿਲਾਂ ਤੋਂ ਹੀ, ਜਦੋਂ ਤੋਂ ਘਰੋਂ ਨਿਕਲੇ ਆ ਜੀ ਮਿਹਨਤ ਕਰਨ, ਉਦੋਂ ਤੋਂ ਪਰਮਾਤਮਾ ਦਾ ਓਟ ਆਸਰੇ ਦੇ ਨਾਲ ਹੀ ਚੱਲਦੇ ਹਾਂ ਤੇ ਸੱਚੇ ਪਾਤਸ਼ਾਹ ਦਾ ਓਟ ਆਸਰਾ ਹਮੇਸ਼ਾ ਹੀ ਨਾਲ ਹੈ ਤੇ ਬਹੁਤ ਘੱਟ ਡੋਲੀਦਾ।
ਹਾਂਜੀ।
ਤੇ ਚਲੋ ਜਦੋਂ ਕਿਤੇ ਐਦਾਂ ਦਾ ਹੁੰਦਾ ਤਾਂ ਮਨ ਨੂੰ ਦੁੱਖ ਤਾਂ ਲੱਗਦਾ ਹੀ ਹੈ ਜੀ।
ਬਿਲਕੁਲ ਜੀ, ਅਸੀਂ ਨਾ ਕਈ ਬੜਾ ਥੋੜਾ ਸਮਾਂ ਪਹਿਲੋਂ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਸੀਗੇ ਸਾਡੇ ਪੰਜਾਬੀ, ਅਜੇ ਵੀ ਹੈਗੇ ਨੇ, ਇਹ ਨਹੀਂ ਕਿ ਸਾਰੇ ਪੰਜਾਬੀ ਮਾੜੇ ਨੇ, ਥੋੜੇ ਜਿਹੇ ਹੀ ਮਾੜੇ ਨੇ।
ਹਾਂਜੀ।
ਉਹ ਕਹਿੰਦੇ ਨੇ ਨਾ ਕਿ ਇੱਕ ਗੰਦੀ ਮੱਛਲੀ ਪੂਰੇ ਤਲਾਬ ਨੂੰ ਗੰਦਾ ਕਰਦੀ, ਇਹ ਹਿਸਾਬ ਚੱਲਦਾ।
ਹਾਂਜੀ।
ਐਕਚੁਅਲੀ ਇਹ ਨਹੀਂ ਕਿ ਸਾਰੇ ਮਾੜੇ ਨੇ। ਅਸੀਂ ਜ਼ਿਕਰ ਕਰਦੇ ਹੁੰਦੇ ਹਮੇਸ਼ਾ ਵੀ ਕਿੱਡੇ ਕਿੱਡੇ ਸਾਡੇ ਕਾਰੋਬਾਰ ਨੇ, ਸਰਕਾਰ ਦੇ ਵਿੱਚ 50% ਤੋਂ ਜ਼ਿਆਦਾ ਸਾਡੇ ਲੋਕ ਨੇ, ਹਨਾ, ਤੇ ਬੜੇ ਵੱਡੇ ਵੱਡੇ ਅਹੁਦਿਆਂ ਤੇ ਇੱਥੇ ਵੱਡੇ ਵੱਡੇ ਬਿਜ਼ਨਸ ਨੇ ਲੋਕਾਂ ਦੇ, ਮਾਣ ਵੀ ਮਹਿਸੂਸ ਹੁੰਦਾ।
ਹਾਂਜੀ ਹਾਂਜੀ। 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 ਹਾਂਜੀ।
ਪਰ ਇਦਾਂ ਦੇ ਲੋਕ ਜਿਹੜੇ ਆਹ ਕੰਮ ਕਰਦੇ ਨੇ, ਇਹ ਫਿਰ ਸਾਰੀ ਕਮਿਊਨਿਟੀ ਨੂੰ ਬਦਨਾਮ ਕਰ ਦਿੰਦੇ ਨੇ ਭਾਜੀ।
ਹੁੰਦਾ ਹੈ ਜੀ। ਬਦਨਾਮ ਹੋ ਜਾਂਦਾ ਜੀ, ਕਿਉਂਕਿ ਜਿਹੜੇ ਭਾਜੀ ਇੱਥੇ ਜਿੰਨੇ ਬੰਦੇ ਨੇ ਤਰੱਕੀ ਕਰੀ ਹੈ, ਹੋਰ ਕਰੀ, ਉਹ ਬਹੁਤ ਵੱਡੀ, ਉਹ ਮਿਹਨਤ ਦੇ ਪਿੱਛੇ ਬਹੁਤ ਵੱਡਾ ਹੱਥ ਹੈ ਜੀ ਸਾਨੂੰ ਦੇ ਮਾਂ-ਬਾਪ ਦਾ, ਹੋਰ ਦਾ।
ਜੀ।
ਜਿਹੜੇ ਵੱਡੀਆਂ ਗੱਡੀਆਂ ਲਈ ਫਿਰਦੇ ਆ ਜਾਂ ਵੱਡੇ ਘਰ ਜਿਨ੍ਹਾਂ ਕੋਲ ਹੈਗੇ ਆ, ਉਹ ਸਿਰਫ ਇਹ ਹੈ ਜੀ, ਉਹਨਾਂ ਨੇ ਇੰਨੀ ਕੁ ਉਹਨਾਂ ਦੇ ਵੱਡਿਆਂ ਨੇ ਮਿਹਨਤ ਕੀਤੀ ਹੈ ਇੱਥੇ ਆ ਕੇ।
ਜੀ।
ਵੀ ਮੈਂ ਕਹਿਣਾ ਹੁੰਦਾ ਵੀ ਕਈ ਵਾਰੀ ਨਾ ਸਾਡੀਆਂ ਮਾਤਾ ਦੇ ਮੈਂ ਇੱਥੇ ਦੇਖਿਆ, ਬਜ਼ੁਰਗਾਂ ਦੇ ਦੇਖਿਆ ਵੀ ਗੋਡੇ ਵਿੰਗੇ ਹੋਏ ਪਏ ਨੇ ਜੀ, ਪੈਰ ਹੱਥ ਵਿੰਗੇ ਹੋਏ ਪਏ ਆ ਕੰਮ ਕਰ ਕਰਕੇ ਜੀ। ਤੇ ਤਾਂ ਕਰਕੇ ਉਹ ਜਿਹੜੇ ਮਿਹਨਤ ਕਰਕੇ ਅੱਗੇ ਆਏ, ਉਹ ਆਪਦੇ ਬੱਚੇ ਉਹਨਾਂ ਦੇ ਸੁੱਖ ਲੈ ਰਹੇ ਆ ਜੀ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ, ਨੈਚੁਰਲੀ ਹੈ। ਔਰ ਬਸ ਇਹ ਤੁਹਾਨੂੰ ਪਤਾ ਕਿ ਬਹੁਤ ਸਾਰੇ ਇਹੋ ਜਿਹੇ ਹਾਦਸੇ ਹੋਏ ਨੇ। ਬਹੁਤ ਸਾਰੇ ਸਵਾਲ ਮੈਂ ਨਹੀਂ ਤੁਹਾਨੂੰ ਪੁੱਛ ਰਿਹਾ ਤੁਹਾਡੀ ਸੇਫਟੀ ਵਾਸਤੇ, ਮੈਂ ਚਾਹੁੰਦਾ ਨਹੀਂ ਤੁਹਾਡੇ ਨਾਲ ਉਹ ਗੱਲਾਂ ਕੀਤੀਆਂ ਜਾਣ, ਕਿਉਂਕਿ ਬੱਚਿਆਂ ਦੀ ਤੁਹਾਡੀ ਸੇਫਟੀ ਬਹੁਤ ਜ਼ਰੂਰੀ ਹੈ ਭਾਜੀ, ਹੈ ਨਾ?
ਹਾਂਜੀ। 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 ਹਾਂਜੀ।
ਤੇ ਬਸ ਕੋਈ ਨਹੀਂ ਜੀ।
ਨਹੀਂ ਭਾਜੀ, ਮੈਂ ਤਾਂ, ਹਾਂਜੀ, ਮੈਂ ਤਾਂ ਚਲੋ ਆਪਣਾ ਇਹ ਕਿਸੇ ਦਾ ਮਕਸਦ ਨਹੀਂ ਹੈ ਵੀ ਆਪਾਂ ਕਿਸੇ ਦਾ ਨੁਕਸਾਨ ਕਰਨਾ ਹੈ ਜਾਂ ਹੋਰ ਆ।
ਜੀ ਜੀ। ਜੀ।
ਮੇਰੀ ਤਾਂ ਰਿਕੁਐਸਟ ਹੀ ਹੈ ਜੀ ਵੀ ਆਪਣੀ ਇਹ ਇੰਨੀ ਇੰਨੀ ਸੋਹਣੀ ਖੂਬਸੂਰਤ ਜਿਹੜੀ ਆਪਾਂ ਜ਼ਿੰਦਗੀ ਆਪਦੀ ਜਿਊਈਏ ਤੇ ਦੂਜਿਆਂ ਨੂੰ ਜਿਉਣ ਦੇਈਏ ਜੀ।
ਜੀ। ਬਿਲਕੁਲ ਜੀ, ਬਿਲਕੁਲ, ਜੀਓ ਔਰ ਜੀਨੇ ਦੋ। ਮੈਂ ਕਿਸ ਦਿਨ ਕੋਈ ਨਹੀਂ, ਮੇਰਾ ਸਾਰਾ ਕੁਝ ਠੀਕ ਹੋ ਜਾਏ।
ਹਾਂਜੀ।
ਮੈਂ ਤਾਂ ਚਾਹੁੰਦਾ ਸੀਗਾ ਤੁਹਾਡੇ ਨਾਲ ਗਾਣਿਆਂ ਗੁਣਿਆਂ ਦੀਆਂ ਗੱਲਾਂ ਕਰੀਏ, ਗਾਣਾ ਗੁਣਾ ਸੁਣੀਏ, ਇੱਕ ਕਲਾਕਾਰਾਂ ਵਾਲਾ ਤੁਹਾਡੇ ਨਾਲ ਬਹੁਤ ਸੋਹਣਾ ਪੋਡਕਾਸਟ ਮੈਂ ਕਰਨਾ ਚਾਹੁੰਦਾ ਸੀਗਾ, ਪਰ ਕੋਈ ਨਹੀਂ, ਇਹ ਸਾਰਾ ਕੁਝ ਠੀਕ ਹੋ ਜਾਵੇ, ਮਹਾਰਾਜ ਸੱਚੇ ਪਾਤਸ਼ਾਹ ਠੀਕ ਕਰ ਦੇਵੇ ਤੇ ਆਪਾਂ ਦੁਬਾਰਾ ਰੱਖਾਂਗੇ।
ਹਾਂਜੀ। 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 ਚਲੋ, ਪ੍ਰਮਾਤਮਾ ਪ੍ਰਮਾਤਮਾ ਸੱਚੇ ਪਾਤਸ਼ਾਹ ਕਰਨਗੇ ਜੀ, ਕਰਨਗੇ, ਮਾਹੌਲ ਠੀਕ ਵੀ ਹੋਊਗਾ। ਦਿਨ ਇਹ ਨਹੀਂ ਰਹੇ ਤੇ ਦਿਨ ਉਹ ਵੀ ਨਹੀਂ ਰਹਿਣੇ, ਤੇ ਇਹ ਸਾਰਾ ਕੁਝ ਚੇਂਜ ਹੋਊਗਾ ਜੀ।
ਜੀ। ਬਿਲਕੁਲ ਜੀ, ਬਿਲਕੁਲ।
ਪ੍ਰਮਾਤਮਾ ਸੱਚੇ ਪਾਤਸ਼ਾਹ ਭਲੀ ਕਰਨਗੇ, ਬਾਕੀ ਉਹਨਾਂ ਨੂੰ ਸਮੱਤ ਦੇਣਗੇ ਜੀ ਪ੍ਰਮਾਤਮਾ, ਜਿਹੜੇ ਵੀਰ ਹੈਗੇ ਆ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ।
ਤੇ ਹਾਂਜੀ, ਬਾਕੀ ਫਿਰ ਕਦੇ
ਸੋ ਬਹੁਤ ਬਹੁਤ ਸ਼ੁਕਰੀਆ, ਕੋਈ ਨਹੀਂ, ਖਿਆਲ ਰੱਖੋ ਆਪਣਾ।
ਹਾਂ, ਲਾਵਾਂਗੇ ਜੀ, ਲਾਵਾਂਗੇ ਜੀ ਰੌਣਕਾਂ, ਪ੍ਰਮਾਤਮਾ ਸੱਚੇ ਪਾਤਸ਼ਾਹ ਲੰਬੀਆਂ ਉਮਰਾਂ ਦੇਵੇ।
ਬਿਲਕੁਲ ਲਾਵਾਂਗੇ ਜੀ, ਬਿਲਕੁਲ ਲਾਵਾਂਗੇ, ਬਿਲਕੁਲ ਲਾਵਾਂਗੇ ਜੀ ਰੌਣਕਾਂ ਆਪਾਂ।
ਹਾਂਜੀ। ਹਾਂਜੀ।
ਤੇ ਕੋਈ ਨਹੀਂ, ਖਿਆਲ ਰੱਖੋ ਆਪਣਾ ਤੇ ਬੱਚਿਆਂ ਦਾ।
ਤੇ ਤੁਹਾਡਾ ਦੁਬਾਰਾ ਤੋਂ ਪਰਮਜੀਤ ਭਾਜੀ, ਤੁਹਾਡਾ ਤੇ PSK media ਦਾ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਭਾਜੀ।
ਬਹੁਤ ਬਹੁਤ ਸ਼ੁਕਰੀਆ ਭਾਜੀ, ਖਿਆਲ ਰੱਖੋ ਆਪਣਾ, ਸਤਿ ਸ਼੍ਰੀ ਅਕਾਲ।
Thank you ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸੋ ਮਿੱਤਰੋ ਪਿਆਰਿਓ, ਇਹ ਸਨ ਵੀਰ ਦਵਿੰਦਰ ਜੀ, ਬਹੁਤ ਕਮਾਲ ਦੇ ਗਾਇਕ ਨੇ ਔਰ ਅੱਜ ਕੱਲ੍ਹ ਇੱਥੇ ਮੂਵ ਹੋਏ ਸੀ, ਜਿਵੇਂ ਮੈਂ ਕਿਹਾ ਕਿ ਬੜੇ ਸਾਰੇ ਸੁਪਨੇ ਲੈ ਕੇ, ਪਰ ਉਹਨਾਂ ਦੇ ਘਰ ਤੇ 7-8 ਗੋਲੀਆਂ ਚੱਲੀਆਂ ਨੇ, ਫਿਰੌਤੀ $5 ਲੱਖ, ਉਹ ਵੀ ਰੁਪਈਆ ਨਹੀਂ ਡਾਲਰ ਮੰਗ ਰਹੇ ਨੇ। ਤੇ 5-7 ਸਾਲਾਂ ਵਿੱਚ ਇੱਥੋਂ ਕਿੱਥੋਂ 5 ਲੱਖ ਇਕੱਠਾ ਕਰ ਲਏਗਾ, ਕਿਉਂਕਿ ਇੱਥੇ ਮਿਹਨਤ ਕਰਨੀ ਪੈਂਦੀ ਹੈ ਸਾਰੇ ਸਾਰੇ ਪਰਿਵਾਰ ਨੂੰ। ਅੱਜ ਕੱਲ੍ਹ ਹਾਲਾਤ ਇਹੋ ਜਿਹੇ ਹੋਏ ਨੇ ਕਿ ਹਰ ਬੰਦਾ ਹੈਂਡ ਟੂ ਮਾਊਥ ਹੈ।
ਸੋ ਬੜਾ ਦੁੱਖ ਹੈ ਉਹਨਾਂ ਦੀ ਗੱਲਬਾਤ ਸੁਣ ਕੇ, ਬਹੁਤ ਸਾਰੇ ਸਵਾਲ। ਕਿਤੇ ਅਗਲਾ ਕੋਈ ਐਪੀਸੋਡ ਰੱਖਾਂਗੇ, ਉੱਤੇ ਮਿਊਜ਼ਿਕ ਦੀਆਂ ਗੱਲਾਂ ਬਾਤਾਂ ਕਰਾਂਗੇ। ਬਸ ਮਾਲਕ ਸੱਚੇ ਪਾਤਸ਼ਾਹ ਸਾਰਾ ਕੁਝ ਠੀਕ ਕਰੇ। ਸੋ PSK media group ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।